ਆ। ਤੇ ਹੁਣ ਪਹੁੰਚ ਚੁੱਕੇ ਆ ਆਪਾਂ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਤੇ, ਤੇ ਜੋ ਕਿ ਰੈਨੋਵੇਟ ਹੋ ਰਹੀ ਆ, ਤੇ ਉਸ ਟਾਈਮ ਦੀ ਓਰੀਜਨਲ ਤਸਵੀਰ ਸੀਗੀ। ਇਸ ਨੂੰ ਇਸੀ ਤਸਵੀਰ ਨੂੰ ਦੇਖ ਕੇ ਹੀ ਅੱਗੇ ਨੇ ਮਹਾਰਾਣੀ ਜਿੰਦ ਕੌਰ ਦੇ ਹੱਥਾਂ ਦੇ ਜੋ ਮਾਡਲ ਬਣਾਇਆ ਹੋਇਆ ਆ ਤੇ ਫੈਸਲੇ ਹੁੰਦੇ ਸੀਗੇ। ਤੇ ਜੋ ਆਹ ਸਾਹਮਣੇ ਵਾਲੀ ਜਗ੍ਹਾ ਆ, ਆਪਾਂ ਦੇਖ ਸਕਦੇ ਹਾਂ, ਇੱਥੇ ਹੀ ਆਪਣੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਬਿਰਾਜਦੇ ਸੀਗੇ। ਉਹ ਜੀ ਹੁਣ ਆਪਾਂ ਆਹ ਦੇਖ ਰਹੇ ਹਾਂ ਮਾਈ ਜਿੰਦਾ ਹਵੇਲੀ, ਤੇ ਉਸ ਤੋਂ ਬਾਅਦ
ਇਹਦੇ ਵਿੱਚ ਹੈਗੀ ਹੈ ਬਾਂਬਾ ਕਲੈਕਸ਼ਨ, ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪੋਤੀ ਸੀਗੀ ਤੇ ਉਹਨਾਂ ਦੇ ਨਾਂ ਦੇ ਉੱਤੇ ਕਲੈਕਸ਼ਨ ਹੈ।
ਹਾਂਜੀ
ਤੇ ਕੁਝ ਨਾ ਕੁਝ ਇੱਥੇ ਪੇਂਟਿੰਗਸ ਵਗੈਰਾ ਜਿਹੜੀਆਂ ਉਹ ਹੋਣਗੀਆਂ ਸ਼ਾਇਦ ਓਰੀਜਨਲ ਜਿਹੜੀਆਂ ਬਣਾਈਆਂ ਹੋਈਆਂ ਨੇਗੀਆਂ, ਉਹ ਆਪਾਂ ਇਹਦੇ ਅੰਦਰ ਜਾ ਕੇ ਦੇਖਦੇ ਹਾਂ।
ਚਲੋ ਆਜੋ ਜੀ, ਦੇਖਦੇ ਹਾਂ ਅੰਦਰ ਜਾ ਕੇ। ਸਭ ਤੋਂ ਪਹਿਲਾਂ ਆਪਾਂ ਉਸ ਤਸਵੀਰ ਦੇ ਦਰਸ਼ਨ ਕਰਾਉਂਦੇ ਹਾਂ ਕਿ ਜਿਹੜੀ ਉਸ ਟਾਈਮ ਦੀ ਓਰੀਜਨਲ ਤਸਵੀਰ ਸੀਗੀ। ਇਸ ਨੂੰ ਇਸੀ ਤਸਵੀਰ ਨੂੰ ਦੇਖ ਕੇ ਹੀ ਅੱਗੇ ਜੋ ਵੀ ਆਪਣੇ ਚਿੱਤਰਕਾਰ ਨੇ ਉਹ ਚਿੱਤਰ ਬਣਾਉਂਦੇ ਨੇ, ਉਹਦੇ ਉੱਪਰ ਪੇਂਟਿੰਗ ਬਣਾਉਂਦੇ ਨੇ। ਇਹ ਓਰੀਜਨਲ ਤਸਵੀਰ ਤਸਵੀਰ ਆ ਉਸ ਟਾਈਮ ਦੀ। ਦੇਖੋ ਨਾਲ ਨਾਲ ਲਿਖੇ ਤਸਵੀਰ ਦੇ ਵਿੱਚ ਜਿਹੜੇ ਜਿਹੜੇ ਬੈਠੇ ਨੇ ਉਹਨਾਂ ਦੇ ਨਾਮ ਲਿਖੇ ਹੋਏ ਨੇ, ਰਣਜੀਤ ਸਿੰਘ, ਖੜਕ ਸਿੰਘ, ਨੌ ਨਿਹਾਲ, ਬਾਕੀ ਸਾਰਿਆਂ ਦੇ ਜੋ ਵੀ ਬੈਠੇ ਨੇ ਇਹਨਾਂ ਦੇ ਨਾਲ ਨਾਲ ਉਹਨਾਂ ਦੇ ਨਾਮ ਲਿਖੇ ਹੋਏ ਨੇ, ਉਹ ਆਪਾਂ ਦਿਖਾ ਦਿੰਦੇ ਹਾਂ।
ਮਹਾਰਾਜਾ ਰਣਜੀਤ ਸਿੰਘ ਦੇ
ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ, ਉਹਨਾਂ ਦੇ ਨਾਮ ਵਗੈਰਾ ਦੇਖ ਸਕਦੇ ਆ, ਤੇ ਜੋ ਵੀ ਨਾਲ ਬੈਠੇ ਨੇ ਉਹਨਾਂ ਦੇ ਨਾਮ ਲਿਖੇ ਹੋਏ ਨੇ।
ਵੀ ਆਪਾਂ ਦੇਖ ਸਕਦੇ ਹਾਂ। ਤੇ ਇਹ ਫੋਟੋ ਦੀ ਖਾਸ ਗੱਲ ਇਹ ਕਿ ਇਹ
ਇਹ ਵਿੱਚ ਜੋ ਵੀ ਬੈਠੇ ਨੇ, ਕਈਆਂ ਵਿੱਚ ਅੰਗਰੇਜ਼ ਅਫਸਰ ਵੀ ਨੇ ਜੋ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਰੇ ਜੋਬ ਕਰਨ ਆਉਂਦੇ ਸੀਗੇ, ਨੌਕਰੀ ਕਰਨ ਆਉਂਦੇ ਸੀਗੇ ਉਹਨਾਂ ਦੇ ਰਾਜ ਵਿੱਚ ਸਮੇਂ। ਅਗਲੇ ਪਾਸੇ ਮਹਾਰਾਜ ਮਹਾਰਾਣੀ ਜਿੰਦ ਕੌਰ ਦੀ ਜੋ ਤਸਵੀਰ ਬਣੀ ਹੋਈ ਆ ਉਸ ਟਾਈਮ ਦੀ, ਇਹ ਐਜ਼ it is ਉੱਦਾਂ ਦੀ ਪਈ ਆ, ਵਿੱਚ ਥੋੜ੍ਹੀ ਬਹੁਤ ਖਰਾਬ ਹੋ ਰਹੀ ਆ। ਤੇ ਉਸ ਟਾਈਮ ਦੀ ਦੇਖੋ ਜੀ ਬਹੁਤ ਸੋਹਣੀ ਤਸਵੀਰ ਬਣਾਈ ਹੋਈ ਆ। ਇਹ ਨੇ ਮਹਾਰਾਜਾ ਦਲੀਪ ਸਿੰਘ ਦੀ ਬਚਪਨ ਦੀ ਫੋਟੋ।
ਦਲੀਪ ਸਿੰਘ ਹੈ ਤੇ ਹੈ।
ਹਾਂਜੀ, ਦਲੀਪ ਸਿੰਘ ਜੀ। ਲੋ ਜੀ, ਮਹਾਰਾਜਾ ਰਣਜੀਤ ਸਿੰਘ ਇਹ ਐਲੀਫੈਂਟ ਦੇ ਉੱਪਰ ਨੇ, ਉਹਨਾਂ ਦੀ ਬਣਾਈ ਹੋਈ ਹੈ ਇੱਕ ਤਸਵੀਰ, ਮਾਡਲ ਕਹਿ ਸਕਦੇ ਆ। ਇਹ ਵੀ ਮਹਾਰਾਜਾ ਦਲੀਪ ਸਿੰਘ ਦੀ ਤਸਵੀਰ ਆ। ਬਹਾਦਰ ਸ਼ਾਹ ਜ਼ਫਰ ਦੀ ਤਸਵੀਰ ਬਣੀ ਹੋਈ ਹੈ ਇੱਧਰ। ਮਿਰਜ਼ਾ ਮੁਗਲ, ਪ੍ਰਿੰਸ ਜਵਾਨ ਭਗਤ, ਇਹ ਨੇ ਮਹਾਰਾਜਾ ਸ਼ੇਰ ਸਿੰਘ ਜੀ।
ਲੋ ਜੀ, ਹੁਣ ਆਪਾਂ ਘੁੰਮਦੇ ਹੋਏ ਇਸ ਜਗ੍ਹਾ 'ਤੇ ਪਹੁੰਚ ਗਏ ਹਾਂ ਜਿਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਮੈਂ ਕੱਦਾ ਸੋਚ ਰਿਹਾ ਸੀ ਕਿ ਕਦੋਂ ਆਪਾਂ ਉੱਥੇ ਉਸ ਜਗ੍ਹਾ 'ਤੇ ਪਹੁੰਚ। ਇਹਨੇ ਮਹਾਰਾਣੀ ਜਿੰਦ ਕੌਰ ਦੇ ਹੱਥਾਂ ਦੇ ਜੋ ਮਾਡਲ ਬਣਾਇਆ ਹੋਇਆ ਆ ਅਤੇ ਉਹਨਾਂ ਦੇ ਹੱਥ ਇੰਨੇ ਜ਼ਿਆਦਾ ਖੂਬਸੂਰਤ ਸੀਗੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੇ ਹੱਥ ਹੀ ਬਣਵਾਤੇ ਸੀਗੇ, ਜੋ ਕਿ ਅਸਲ 'ਚ ਅਸਲ ਮਾਰਬਲ ਦਾ ਬਣਿਆ ਹੋਇਆ ਆ ਇਹ। ਅਤੇ ਮਹਾਰਾਜਾ ਰਣਜੀਤ ਸਿੰਘ ਦੇ ਕਹਿੰਦੇ ਵੀ ਉਹ ਬਹੁਤ ਜ਼ਿਆਦਾ ਸੋਹਣੇ ਸੀਗੇ ਮਹਾਰਾਣੀ ਜਿੰਦ ਕੌਰ, ਤਾਂ ਕਰਕੇ ਉਹਨਾਂ ਦੇ ਹੱਥ ਵੀ ਬਹੁਤ ਸੋਹਣੇ ਸੀਗੇ। ਉਹਨਾਂ ਦੀ ਜੋ ਮਾਡਲ ਆ ਉਹ ਵੀ ਬਣਾ ਕੇ ਉਰੇ ਰੱਖਿਆ ਹੋਇਆ ਆ। ਉਹ ਜੀ ਇੱਕ ਆਹ ਬਹੁਤ ਸੋਹਣੀ ਤਸਵੀਰ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਅੰਮ੍ਰਿਤਸਰ ਸੀਗੇ ਉਦੋਂ ਦੀ ਤਸਵੀਰ ਆ। ਅਗਸਤ ਟੈਗੋਰ ਸਕਾਟ ਪੇਂਟਰ, ਜਿਹੜੇ ਪੇਂਟਰ ਨੇ ਉਹਨਾਂ ਦਾ ਨਾਮ ਲਿਖਿਆ ਹੋਇਆ ਆ। ਵੀ ਜੋ ਵੀ ਕਲੈਕਸ਼ਨ ਪਈ ਆ, ਇਹਨੂੰ ਸਾਰੇ ਨੂੰ ਜੋ ਵੀ ਇਹ ਬਣਿਆ ਹੋਇਆ, ਇਹਨੂੰ ਬਾਂਬਾ ਕਲੈਕਸ਼ਨ ਕਹਿ ਦਿੰਦੇ ਨੇ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਘਰੋਂ ਸੀਗੇ, ਉਹਨਾਂ ਦੀ ਪੋਤੀ ਸੀਗੇ। ਲਓ ਜੀ, ਇੱਕ ਥੋੜ੍ਹਾ ਜਿਹਾ ਇਤਿਹਾਸ ਦੱਸਣ ਤੋਂ ਰਹਿ ਗਿਆ। ਇਹ ਵੀ ਨੋ ਜੋ ਨੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਸੀਗੇ ਅਤੇ ਅੰਗਰੇਜ਼ਾਂ ਨੇ ਇਹਨਾਂ ਨੂੰ ਕੋਈ ਖਾਣੇ ਦੇ ਵਿੱਚ ਕੋਈ ਇੱਦਾਂ ਦਾ ਪੁਆਇਜ਼ਨ ਪਾ ਕੇ ਦਿੰਦੇ ਸੀਗੇ ਤਾਂ ਕਿ ਉਹਨਾਂ ਦੇ ਅੱਗੇ ਤੋਂ ਜਵਾਕ ਨਾ ਹੋਣ, ਬੱਚੇ ਨਾ ਹੋਣ ਅਤੇ ਉਹਨਾਂ ਦੀ ਵੰਸ਼ਜ ਉੱਥੇ ਹੀ ਖਤਮ ਹੋ ਜਾਵੇ, ਅਤੇ ਤਾਂ ਕਰਕੇ ਉਹਨਾਂ ਦਾ ਅੱਗੇ ਕੋਈ ਵੰਸ਼ਜ ਨਹੀਂ ਰਿਹਾ ਹੈਗਾ ਮਹਾਰਾਜਾ ਰਣਜੀਤ ਸਿੰਘ ਦੇ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੇ ਜੀ।
ਉਹਦੇ ਵਿੱਚੋਂ ਉਹਨਾਂ ਦੇ ਕਾਫੀ ਪੋ ਪੋਤੀ ਪੋਤੇ ਹੋਏ ਨੇ ਜੋ ਮਹਾਰਾਜਾ ਦਲੀਪ ਸਿੰਘ ਦੇ ਘਰੋਂ ਨੇ, ਅਤੇ ਮਹਾਰਾਣੀ ਜੋ ਬੰਬਾ ਸੀਗੀ ਉਹਨਾਂ ਦੀ ਉਹ ਇਹ ਬਣਾਈ ਹੋਈ ਹੈ ਸਾਰੀ ਜੋ ਕਲੈਕਸ਼ਨ। ਲੋ ਜੀ, ਇੱਕ ਇਹ ਬਹੁਤ ਸੋਹਣੀ ਤਸਵੀਰ ਦੇਖ ਰਹੇ ਹਾਂ। ਇੱਕ ਆਪਣੇ ਇੱਥੇ ਦੇ ਜੋ ਪੁਲਿਸ ਦੇ ਮੁਲਾਜ਼ਮ ਨੇ, ਇਹਨਾਂ ਨੇ ਬਹੁਤ ਸੋਹਣੀ ਪੱਗ ਟਾਈ ਕਰਵਾਈ ਹੈ ਇੱਥੇ ਤੋਂ ਆਪਣੇ ਨਾਲ ਦੇ ਜੋ ਵੀ ਜਾਤੀ ਆਏ ਨੇ, ਅਤੇ ਇਹਨਾਂ ਨੂੰ ਬਹੁਤ ਚਾਅ ਸੀਗਾ ਪੱਗ ਬਣਵਾਉਣ ਦਾ। ਇਹ ਕਹਿੰਦੇ ਵੀ ਇਹਨਾਂ ਦੇ ਵੱਡੇ ਜੋ ਸੀਗੇ ਉਹ ਵੀ ਸਿੱਖ ਸੀਗੇ, ਹਨਾ ਭਾਜੀ?
ਹਾਂਜੀ, ਵੱਡੇ ਸਿੱਖ ਸੀ, ਸਿੱਖ ਤੋਂ ਮੁਸਲਮਾਨ
ਠੀਕ ਹੈ ਜੀ, ਠੀਕ ਹੈ। ਤੁਸੀਂ ਉੱਧਰਲੇ ਪੰਜਾਬੋਂ ਆਏ ਚੜ੍ਹਦੇ ਤੋਂ?
ਵੱਡੇ ਆਏ ਸੀ ਪਹਿਲਾਂ।
ਪਤਾ ਕੁਛ ਕਿਹੜੇ ਕਿਹੜੀ ਜਗ੍ਹਾ ਤੋਂ ਆਏ ਸੀਗੇ?
ਮਰਹੰਦ।
ਸਾਡਾ ਪਿੰਡ ਨਾਰਲੀ ਹੈ।
ਹੈਂ ਜੀ?
ਨਾਰਲੀ,
ਨਾਰਲੀ।
ਨਾਰਲੀ, ਕੋਈ ਜ਼ਿਲ੍ਹਾ ਵਗੈਰਾ?
ਜ਼ਿਲ੍ਹਾ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਧੰਨਵਾਦ ਜੀ। ਇਹ ਬੰਬਾ ਕਲੈਕਸ਼ਨ ਦੇਖਣ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਮਕਾਤਿਬ ਖਾਨਾ। ਇਹਨੂੰ ਆਪਾਂ ਬਾਹਰ ਤੇ ਦਿਖਾ ਦਿੰਦੇ ਹਾਂ। ਇਹਦੇ ਉੱਪਰ ਕੁਛ ਹਿੰਦੀ ਤੇ ਉਰਦੂ ਦੇ ਵਿੱਚ ਲਿਖਿਆ ਹੋਇਆ ਵੀ ਆ। ਜਿਹੜੇ ਮੇਰੇ ਵੀਰਾਂ ਨੂੰ ਹਿੰਦੀ ਤੇ ਆਪਣਾ ਉਰਦੂ ਆਉਂਦੀ ਆ, ਉਹ ਮੈਨੂੰ ਕਮੈਂਟ ਕਰਕੇ ਦੱਸ ਦੇਣ ਵੀ ਕੀ ਇਹ ਲਿਖਿਆ ਹੋਇਆ ਆ। ਇਹ ਵੀ ਬਹੁਤ ਸਾਲਾਂ ਪੁਰਾਣਾ ਮੈਨੂੰ ਲੱਗਦਾ ਆ ਵੀ ਬਹੁਤ ਸਾਲ ਪਹਿਲਾਂ ਬਣਿਆ ਹੋਇਆ ਹੋਊਗਾ। ਚਲੋ ਵੀ ਹੁਣ ਇਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ। ਆਹ ਸਾਡੇ ਨਾਲ ਦੇ ਜਿਹੜੇ ਆਏ ਨੇ ਵੀਰ, ਇਹ ਬਿਸਕੁਟ ਖਾਣ ਲੱਗੇ ਹੋਏ ਨੇ। ਹਾਂਜੀ, ਕੀ ਛਕ ਰਹੇ ਹੋ?
ਅਸੀਂ ਤਾਂ ਤੁਹਾਡੀ ਵੇਟ ਕਰ ਰਹੇ, ਤੁਸੀਂ ਛਕਾਉਂਗੇ।
ਅਕਾਲ। ਇਹ ਗੱਲ ਮੈਨੂੰ ਥੋੜ੍ਹੀ ਵਧੀਆ ਨਹੀਂ ਲੱਗੀ ਹੈਗੀ ਛਕਾਣੇ ਵਾਲੀ, ਛਕਣੇ ਵਾਲੀ ਤੇ ਦੱਸ ਸਕਦੇ ਆਪਾਂ ਜਿਹੜੀ ਵੀ ਹਾਂ ਵੀ ਆਹ ਛਕ ਲਓ, ਆਹ ਛਕ ਲਓ।
ਅੱਛਾ ਅੱਛਾ, ਚਲੋ ਫਿਰ ਇੱਧਰ ਨੂੰ ਹੋ ਜਾਓ, ਕੰਟੀਨ ਕੰਟੀਨ ਕਰੀ ਨੂੰ ਹੋ ਜਾਓ।
ਲਵਾਂ ਕੁਛ?
ਲੈ ਲੈ ਲੈ, ਬਿਸਕੁਟ ਕੇਕ ਚ ਪਏ ਨੇ।
ਆ ਕਿਆ ਰੇਟ ਮਿਲੇ ਆਪਾਂ ਬਿਸਕੁਟ?
ਅੱਗੋਂ ਦੇਖਦੇ ਕੋਈ ਹੋਰ ਹੋਣੀ ਦੁਕਾਨ ਯਾਰ।
ਅੱਗੇ ਨਹੀਂ ਹੈਗੀ, ਹੋਰ ਕਿਤੇ ਨਹੀਂ ਹੈਗੀ।
ਬਿਸਕੁਟ ਕਿਆ ਰੇਟ ਮਿਲਿਆ?
ਪੰਜਾਹ ਰੁਪਏ ਦਾ ਪੈਕਟ ਬਾਬਾ ਜੀ।
ਹੂੰ ਹੂੰ ਠੀਕ ਆ।
ਲੋ ਜੀ, ਹੁਣ ਅਸੀਂ ਘੁੰਮਦੇ ਹੋਏ ਪਹੁੰਚ ਗਏ ਇਸ ਜਗ੍ਹਾ ਤੇ ਕਿ ਜਿੱਥੇ ਦਾ ਵਿਊ ਬਹੁਤ ਜ਼ਿਆਦਾ ਸੋਹਣਾ ਆ ਤੇ ਖੂਬਸੂਰਤ ਆ। ਤੇ ਇੱਧਰ ਸਾਹਮਣੇ ਆ ਜੋ ਇਹ ਜੇ ਆਹ ਵਾਲੀ ਬਿਲਡਿੰਗ ਆ, ਇਹ ਦੀਵਾਨੇ ਆਮ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਜੋ ਕਿ ਆਮ ਲੋਕਾਂ ਦੇ ਆ, ਆਮ ਪਬਲਿਕ ਦੇ ਆ, ਗਰੀਬਾਂ ਦੀਆਂ ਜੋ ਪੁਕਾਰ ਸੀਗੀ, ਜੋ ਉਹਨਾਂ ਦੇ ਮਾਣ ਸੀਗੀ, ਉਹਨਾਂ ਦੀ ਮੁਸ਼ਕਲਾਂ ਸੀਗੀਆਂ, ਉਹ ਇਸ ਸਥਾਨ ਤੇ ਆ ਕੇ ਹੱਲ ਕਰਦੇ ਸੀਗੇ। ਤੇ ਉਰੇ ਆਲੇ ਦੁਆਲੇ ਬਹੁਤ ਜ਼ਿਆਦਾ ਖੁੱਲ੍ਹਾ ਏਰੀਆ ਆ, ਜਿੰਨੇ ਮਰਜ਼ੀ ਉਰੇ ਆ ਕੇ ਲੋਕੀ ਖੜ੍ਹ ਸਕਦੇ ਸੀ ਆਲੇ ਦੁਆਲੇ। ਤੇ ਹੁਣ ਆਪਾਂ ਚੱਲ ਕੇ ਅੰਦਰ ਜਾ ਕੇ ਇਸ ਜਗ੍ਹਾ ਨੂੰ ਵੀ ਦਿਖਾਉਂਦੇ ਹਾਂ ਜੀ। ਇਹਦੇ ਉੱਪਰ ਆਹ ਥੋੜ੍ਹਾ ਜਿਹਾ ਹਿਸਟਰੀ ਇਹਦੇ ਲਿਖੀ ਵੀ ਆ ਦੀਵਾਨੇ ਆਮ ਦੀ, ਤੇ ਇਹਦਾ ਰੂਟ ਮੈਪ ਸਾਰਾ ਲਿਖਿਆ ਹੋਇਆ ਆ, ਕਿੱਥੇ ਕੀ ਬਣਿਆ ਹੋਇਆ, ਕਿੱਥੇ ਕੀ ਬਣਿਆ ਹੋਇਆ, ਦੇਖ ਸਕਦੇ ਹੋ ਆਪਾਂ। ਤੇ ਹੁਣ ਆਪਾਂ ਅੱਗੇ ਵੱਲ ਵੱਧਦੇ ਚੱਲਦੇ ਹਾਂ। ਲੋ ਜੀ, ਇਸੇ ਰਸਤੇ ਤੇ ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਚੱਲ ਕੇ ਇਸ ਜਗ੍ਹਾ ਤੇ ਆ ਕੇ ਬੈਠਦੇ ਸੀਗੇ, ਬਿਰਾਜਦੇ ਸੀਗੇ, ਤੇ ਜੋ ਆਮ ਲੋਕ ਸੀਗੇ ਉਹਨਾਂ ਦੀ ਜੋ ਡਿਮਾਂਡ ਸੀਗੀ, ਉਹਨਾਂ ਦੀ ਜੋ ਦੁੱਖ ਤਕਲੀਫਾਂ ਸੀਗੀਆਂ, ਉਹ ਇੱਥੇ ਆ ਕੇ ਹੱਲ ਕਰਦੇ ਸੀਗੇ। ਤੇ ਆਪਾਂ ਮਹਿਸੂਸ ਕਰ ਸਕਦੇ ਹਾਂ ਵੀ ਉਹ ਕਿੱਦਾਂ ਦਾ ਮੰਜ਼ਰ ਹੋਊਗਾ ਜਦੋਂ ਆਪਣੇ ਰਾਜੇ ਮਹਾਰਾਜਾ ਰਣਜੀਤ ਸਿੰਘ, ਆਪਣੇ ਸ਼ੇਰੇ ਪੰਜਾਬ ਇਸ ਜਗ੍ਹਾ ਤੇ ਆ ਕੇ ਬੈਠਦੇ ਸੀਗੇ। ਆਪਣੀ ਧਰਤੀ ਦਾ ਮਾਣ ਮਹਾਰਾਜਾ ਰਣਜੀਤ ਸਿੰਘ ਜੀ, ਤੇ ਇਸ ਜਗ੍ਹਾ ਤੇ ਉਹ ਆ ਕੇ ਬੈਠਦੇ ਸੀਗੇ। ਤੇ ਤੁਹਾਨੂੰ ਉਹ ਜਗ੍ਹਾ ਹੁਣ ਅੰਦਰ ਤੋਂ ਵੀ ਜਗ੍ਹਾ ਦਿਖਾ ਦਿੰਦੇ ਹਾਂ। ਲੋ ਜੀ, ਤੁਸੀਂ ਇਸ ਜਗ੍ਹਾ ਦੇ ਅੰਦਰ ਤੋਂ ਵੀ ਤੁਸੀਂ ਦਰਸ਼ਨ ਕਰ ਸਕਦੇ ਆ, ਜਿੱਥੇ ਆਮ ਪਬਲਿਕ ਦੇ ਫੈਸਲੇ ਹੁੰਦੇ ਸੀਗੇ। ਤੇ ਜੋ ਆਹ ਸਾਹਮਣੇ ਵਾਲੀ ਜਗ੍ਹਾ ਆ, ਆਪਾਂ ਦੇਖ ਸਕਦੇ ਹਾਂ, ਇੱਥੇ ਹੀ ਆਪਣੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਬਿਰਾਜਦੇ ਸੀਗੇ, ਜੋ ਕਿ ਪਬਲਿਕ ਨੂੰ ਇਸ ਸਾਰੇ ਜਿੰਨੇ ਵੀ ਉਹਨਾਂ ਦੇ ਰਾਜ ਦੇ ਵਿੱਚ ਲੋਕ ਹੀ ਰਹਿੰਦੇ ਸੀਗੇ, ਉਹਨਾਂ ਨੂੰ ਇੱਕ ਅੱਖ ਨਾਲ ਦੇਖਦੇ ਸੀਗੇ। ਤੇ ਦੇਖ ਸਕਦੇ ਹਾਂ ਆਪਾਂ ਉਰੇ ਕਿੰਨੀ ਸੋਹਣੀ ਜਗ੍ਹਾ ਬਣੀ ਹੋਈ ਆ। ਤੇ ਇੱਥੋਂ ਦੀ ਸਰਕਾਰ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੇ ਪੰਜਾਬ ਦੀ ਹਿਸਟਰੀ ਨੂੰ ਇੱਦਾਂ ਹੀ ਬਰਕਰਾਰ ਰੱਖਿਆ, ਇੱਦਾਂ ਹੀ ਸਾਂਭ ਕੇ ਰੱਖਿਆ। ਤੇ ਤੁਸੀਂ ਜਾਂਦੀ ਵਾਰ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ, ਇੱਥੇ ਹੀ ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਰੇ ਬੈਠਦੇ ਸੀਗੇ। ਤੇ ਇੱਕ ਵਾਰ ਫਿਰ ਤੋਂ ਮੇਰਾ ਦਿਲ ਥੋੜ੍ਹਾ ਜਿਹਾ ਭਾਵੁਕ ਹੋ ਰਿਹਾ ਹੈ ਵੀ ਇਸ ਜਗ੍ਹਾ ਨੂੰ ਦੇਖ ਕੇ ਵੀ ਹੋਏ ਵੀ। ਉਹ ਜੀ, ਹੁਣ ਆਪਾਂ ਉੱਧਰ ਤੋਂ ਦੀਵਾਨੇ ਆਮ ਤੋਂ ਹੁੰਦੇ ਹੋਏ ਪਹੁੰਚ ਚੁੱਕੇ ਹਾਂ ਇਸ ਜਗ੍ਹਾ ਤੇ ਕਿ ਜਿੱਥੇ ਸਾਹਮਣੇ ਵਾਲੇ ਗੇਟ ਦਾ ਨਾਮ ਹੈ ਮਸਤੀ ਗੇਟ। ਮਤਲਬ ਬਹੁਤ ਸਾਰੇ ਗੇਟ ਨੇ ਤੇ ਇਹਦੇ ਜੋ ਆਪਣੇ ਪੂਰੇ ਜੋ ਕਿਲ੍ਹਾ ਹੈ, ਇਹਦੇ ਬਹੁਤ ਸਾਰੇ ਦਰਵਾਜ਼ੇ ਨੇ। ਤੇ ਹੁਣ ਆਪਾਂ ਆ ਗਏ ਹਾਂ ਜੀ ਹਵੇਲੀ ਖੜਕ ਸਿੰਘ, ਮਹਾਰਾਜਾ ਖੜਕ ਸਿੰਘ ਦੀ ਹਵੇਲੀ ਇਸ ਸਾਈਡ ਆ, ਤੇ ਜੋ ਕਿ ਤਿਆਰ ਹੋ ਰਹੀ ਹੈ, ਉਸ ਕਰਕੇ ਬੰਦ ਕੀਤੀ ਹੋਈ ਆ। ਬਾਕੀ ਜੋ ਵੀ ਜਿੰਨਾ ਕੁ ਹੋ ਸਕ ਰਿਹਾ ਅਸੀਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਾ ਰਹੇ ਹਾਂ ਜੀ ਅੰਦਰ।
ਜੇ ਬਾਹਰ ਤੇ ਹੋ ਸਕਿਆ ਆਪਾਂ ਬਾਹਰ ਤੇ ਵੀ ਦਿਖਾ ਦਾਂਗੇ। ਲੋ ਜੀ, ਹੁਣ ਆਪਾਂ ਇਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਕਿ ਜਿੱਥੇ ਆਪਾਂ ਬਾਂਬਾ ਕਲੈਕਸ਼ਨ ਵਗੈਰਾ ਦੇਖੀ ਆ, ਤੇ ਹੁਣ ਪਹੁੰਚ ਚੁੱਕੇ ਹਾਂ ਆਪਾਂ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਤੇ, ਤੇ ਜੋ ਕਿ ਰੈਨੋਵੇਟ ਹੋ ਰਹੀ ਆ, ਤਿਆਰ ਹੋ ਰਹੀ ਆ, ਉਸ ਕਰਕੇ ਸਾਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਮਿਲੀ। ਪਰ ਜਿੰਨਾ ਵੀ ਅਸੀਂ ਹੋ ਸਕਿਆ ਵੀ ਚਲੋ ਉਹਨਾਂ ਨੂੰ ਰਿਕੁਐਸਟ ਵੀ ਕੀਤੀ, ਬਟ ਉਹ ਕਹਿੰਦੇ ਵੀ ਅੰਦਰੋਂ ਬੰਦ ਕੀਤੀ ਹੋਈ ਹੈ, ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਅਧਿਕਾਰੀ ਨੇ ਉਹ ਉਹਨਾਂ ਨੂੰ ਮਤਲਬ ਉਹਨਾਂ ਵੱਲੋਂ ਸਟ੍ਰਿਕਟ ਇੰਸਟਰਕਸ਼ਨ ਸੀ ਕਿ ਕਿਸੇ ਨੂੰ ਅੰਦਰ ਨਾ ਜਾਣ ਦਿੱਤਾ ਜਾਵੇ। ਆਪਾਂ ਬਾਹਰ ਤੇ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਵੀਡੀਓ। ਤੇ ਇਹ ਨੇ ਮਹਾਰਾਜਾ ਖੜਕ ਸਿੰਘ ਜੀ ਦੀ ਹਵੇਲੀ ਜੀ। ਦੀਵਾਨੇ ਆਮ ਦੇਖਣ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ ਜੀ ਰਾਇਲ ਕਿਚਨ ਵੱਲ। ਇਹ ਰਾਇਲ ਕਿਚਨ ਮੁਗਲ ਅੰਪਾਇਰ ਦੇ ਵਿੱਚ ਇਸ ਨੂੰ ਰਾਇਲ ਕਿਚਨ ਹੀ ਕਿਹਾ ਜਾਂਦਾ ਸੀ, ਕਿਉਂਕਿ ਇੱਥੇ ਖਾਣ ਦਾ ਜੋ ਸਮਾਨ ਸੀ ਉਰੇ ਸਟੋਰ ਕੀਤਾ ਜਾਂਦਾ ਸੀਗਾ। ਉਸ ਤੋਂ ਬਾਅਦ ਜਦੋਂ ਸਿੱਖਾਂ ਦਾ ਰਾਜ ਆਇਆ, ਸਿੱਖ ਅੰਪਾਇਰ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਤੇ ਇਸ ਜਿਹੜੀ ਜਗ੍ਹਾ ਨੂੰ ਇਹ ਉਸ ਜਗ੍ਹਾ ਬਹੁਤ ਜ਼ਿਆਦਾ ਨੁਕਸਾਨੀ ਗਈ ਤੀ। ਤੇ ਉਸ ਤੋਂ ਬਾਅਦ ਜੋ ਸਿੱਖਾਂ ਦੇ ਰਾਜ ਵਿੱਚ ਇਸ ਜਗ੍ਹਾ ਨੂੰ ਐਜ਼ ਏ ਅਸਤਬਲ, ਮਤਲਬ ਘੋੜਿਆਂ ਦੇ ਬੰਨ੍ਹਣ ਦਾ ਸਥਾਨ ਬਣਾ ਦਿੱਤਾ ਸੀਗਾ। ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਤੇ ਫਿਰ ਅੰਗਰੇਜ਼ਾਂ ਨੇ ਇਸ ਨੂੰ ਜੇਲ੍ਹ ਦੇ ਰੂਪ ਵਿੱਚ ਇਸਤੇਮਾਲ ਕਰਿਆ। ਤੇ ਤੁਸੀਂ ਦੇਖ ਸਕਦੇ ਹੋ ਅੱਜ ਵੀ ਇਹਦੀ ਸਟਰਕਚਰ ਇੱਦਾਂ ਲੱਗਦੀ ਹੈ ਜਿੱਦਾਂ ਕੋਈ ਜੇਲ੍ਹ ਹੁੰਦੀ ਹੈ, ਜਿਵੇਂ ਜੇਲ੍ਹ ਦੇ ਕਮਰੇ ਹੁੰਦੇ ਨੇ, ਉੱਦਾਂ ਦੀ ਇਹਨਾਂ ਦੀ ਤਸਵੀਰਾਂ ਲੱਗਦੀਆਂ ਨੇ, ਉੱਦਾਂ ਦੀ ਇਹਦੀ ਸਟਰਕਚਰ ਲੱਗ ਰਹੀ ਆ। ਇਹ ਦੇਖ ਸਕ ਦੇਖ ਰਹੇ ਹਾਂ। ਬਾਕੀ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਅੱਗੇ ਤੋਂ ਨਜ਼ਦੀਕ ਤੋਂ ਜਾ ਕੇ ਦਿਖਾ ਦਿੰਦੇ ਹਾਂ। ਅਸੀਂ ਅੰਦਰ ਪਹੁੰਚ ਚੁੱਕੇ ਹਾਂ ਤੇ ਜੋ ਕਿ ਇਸ ਜਗ੍ਹਾ ਨੂੰ ਬ੍ਰਿਟਿਸ਼ ਦੁਆਰਾ, ਅੰਗਰੇਜ਼ਾਂ ਦੁਆਰਾ ਇਸ ਨੂੰ ਐਜ਼ ਏ ਜੇਲ੍ਹ ਦੇ ਤੌਰ 'ਤੇ ਵਰਤਿਆ ਗਿਆ। ਇਹ ਜੋ ਜੇਲ੍ਹ ਬਣਾ ਦਿੱਤੀ ਗਈ ਸੀ। ਇਹ ਪਹਿਲਾਂ ਮੁਗਲ ਅੰਪਾਇਰ ਦੇ ਵਿੱਚ ਜੋ ਕਿ ਇਹ ਰਾਇਲ ਕਿਚਨ ਰਹੀ ਆ। ਤੇ ਦੇਖ ਸਕਦੇ ਹੋ ਬਿਲਡਿੰਗ ਦੇਖ ਲਓ ਕਿੰਨੀ ਜ਼ਿਆਦਾ ਪੁਰਾਣੀ ਹੈ ਇਹ। ਵਿੱਚ ਜਿੱਥੇ ਥੋੜ੍ਹਾ ਬਹੁਤ ਜੋ ਵੀ ਇਹ ਬਿਲਡਿੰਗ ਨੂੰ ਨੁਕਸਾਨ ਹੁੰਦਾ ਆ, ਉੱਥੇ ਹੀ ਇੱਥੇ ਦੀ ਜੋ ਸਰਕਾਰ ਆ ਉਹਨੂੰ ਨਾਲ ਦੀ ਨਾਲ ਰਿਪੇਅਰ ਕਰਕੇ ਠੀਕ ਕੀਤਾ ਜਾਂਦਾ ਆ। ਇਸ ਵੀਡੀਓ ਦੀ ਇੱਥੇ ਹੀ ਕਰਦੇ ਹਾਂ ਅਸੀਂ ਸਮਾਪਤੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਆਹ ਵਾਲਾ ਬਲੌਗ ਬਹੁਤ ਵਧੀਆ ਲੱਗਿਆ ਹੋਊਗਾ, ਕਿਉਂਕਿ ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਬਾਰੇ ਵੀ ਦੱਸਿਆ ਗਿਆ ਸੀ। ਅਤੇ ਜਿਹੜੀ ਆਹ ਵਾਲਾ ਪਾਰਟ ਆ ਜੋ ਮੈਂ ਹੁਣ ਜੋੜ ਰਿਹਾ ਬੋਲ ਰਿਹਾ ਹਾਂ, ਇਹ ਵਾਲਾ ਪਾਰਟ ਮੇਰੇ ਤੋਂ ਡਿਲੀਟ ਹੋ ਗਿਆ ਅਤੇ ਇਹ ਹੁਣ ਮੈਂ ਪਿੰਡ ਆ ਕੇ ਆਪਣੇ ਹੁਣ ਦੁਬਾਰਾ 'ਤੇ ਬਣਾ ਰਿਹਾ ਹਾਂ। ਅਤੇ ਜੇ ਇਹਦੇ ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਬਾਰੇ ਦੱਸਦਿਆਂ ਕੁਛ ਗਲਤੀ ਹੋ ਗਈ ਹੋਵੇ ਤਾਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਕਿਉਂਕਿ ਜਿੰਨੀ ਕੁ ਮੈਨੂੰ ਨੌਲੇਜ ਸੀਗੀ ਮੈਂ ਉਨੀ ਕੁ ਇਸ ਵੀਡੀਓ ਵਿੱਚ ਪਾਤੀ। ਧੰਨਵਾਦ।